ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਮੱਘਰ ਦੇ ਮਹੀਨੇ ਦੁਪਹਿਰ ਦੇ ਸਮੇਂ ਇਹ ਇੱਕ ਦਾਨ ਜ਼ਰੂਰ ਕਰੋ, ਤੁਹਾਡੇ ਘਰ ਦੀ ਕਾਇਆ ਪਲਟ ਹੋ ਜਾਵੇਗੀ। ਤਾਂ ਸੰਗਤ ਜੀ, ਉਹ ਕਿਹੜਾ ਦਾਨ ਹੈ, ਇਹ ਦੱਸਣ ਤੋਂ ਪਹਿਲਾਂ ਅਸੀਂ ਆਪ ਜੀ ਦੇ ਨਾਲ ਇੱਕ ਕਹਾਣੀ ਸਾਂਝੀ ਕਰਨ ਜਾ ਰਹੇ ਹਾਂ। ਇਸ ਲਈ ਇਸ ਵੀਡੀਓ ਨੂੰ ਪੂਰਾ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਿਓ ਜੀ। ਅਤੇ ਸੰਗਤ ਜੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਲਿਖ ਕੇ ਗੁਰੂ ਚਰਨਾਂ ਵਿੱਚ ਹਾਜ਼ਰੀ ਲਗਵਾ ਦੇਣਾ ਜੀ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਕਹਿੰਦੇ ਇੱਕ ਨਗਰ ਦੇ ਵਿੱਚ ਇੱਕ ਰਾਜਾ ਰਾਜ ਕਰਿਆ ਕਰਦਾ ਸੀ। ਰਾਜਾ ਬੜਾ ਹੀ ਜ਼ਿਆਦਾ ਧਰਮੀ ਮਨੁੱਖ ਸੀ, ਹਰ ਇੱਕ ਦਾ ਦੁੱਖ ਸੁੱਖ ਸੁਣਨ ਵਾਲਾ ਸੀ। ਕਹਿੰਦੇ ਰਾਜਾ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਪਰਮਾਤਮਾ ਦਾ ਨਾਮ ਲੈਣ ਤੋਂ ਬਾਅਦ ਕਹਿੰਦੇ ਉਹਦੇ ਦਰ ਤੇ ਜੋ ਵੀ ਖੜਾ ਹੁੰਦਾ, ਉਹਨੂੰ ਉਹ ਦਾਨ ਕਰਨ ਤੋਂ ਬਾਅਦ ਹੀ ਆਪਣੇ ਮੂੰਹ ਦੇ ਵਿੱਚ ਅੰਨ ਦਾ ਦਾਣਾ ਪਾਇਆ ਕਰਦਾ ਸੀ। ਕਹਿੰਦੇ ਉਸ ਰਾਜੇ ਦੀ ਦੂਰ ਦੂਰ ਤੱਕ ਚਰਚਾ ਸੀ। ਇੱਕ ਦਿਨ ਉਸ ਨਗਰ ਦੇ ਵਿੱਚ ਇੱਕ ਸੰਤ ਫਕੀਰ ਤੇ ਉਸ ਦੀ ਘਰ ਵਾਲੀ ਆਈ। ਕਹਿੰਦੇ ਸੰਤ ਫਕੀਰ ਦੇ ਆਸੇ-ਪਾਸੇ ਲੋਕਾਂ ਨੂੰ katha ਕੀਰਤਨ ਕਰਨ ਤੋਂ ਬਾਅਦ ਜੋ ਵੀ ਉਹਨਾਂ ਕੋਲ ਕੋਈ ਦੇ ਜਾਂਦਾ, ਉਹਦੇ ਨਾਲ ਹੀ ਉਸਦੇ ਘਰ ਦਾ ਗੁਜ਼ਾਰਾ ਚੱਲਦਾ ਸੀ। ਕਹਿੰਦੇ ਹੁਣ ਕੁਝ ਸਮਾਂ ਹੋਇਆ ਤੇ ਖਾਣ ਨੂੰ ਕੁਝ ਨਹੀਂ। ਸੰਤ ਜੀ ਦੀ ਘਰਵਾਲੀ ਨੇ ਰਾਜੇ ਦੀ ਚਰਚਾ ਸੁਣੀ। ਉਹਨੇ ਆਪਣੇ ਘਰ ਵਾਲੇ ਨੂੰ ਕਿਹਾ ਵੀ ਤੁਸੀਂ ਜਾਓ ਤੇ ਰਾਜੇ ਤੋਂ ਦਾਨ ਲੈ ਕੇ ਆਓ। ਉਹਨਾਂ ਕਿਹਾ, ਨਹੀਂ ਭਾਗਵਾਨੇ, ਮੈਂ ਐਵੇਂ ਪੱਲਾ ਅੜਦਾ ਚੰਗਾ ਨਹੀਂ ਲੱਗਦਾ। ਘਰ ਵਾਲੀ ਦੇ ਕਹਿਣ ਤੇ ਸੰਤ ਜੀ ਚਲੇ ਗਏ। ਜਦੋਂ ਉੱਥੇ ਗਏ ਨਾ, ਤਾਂ ਉਸ ਸਮੇਂ ਕਹਿੰਦੇ ਵੀ ਰਾਜੇ ਦਾ ਮਹਿਲ ਦੂਰ ਸੀ। ਆਪਣੀ ਝੌਂਪੜੀ ਤੋਂ ਪਹੁੰਚਦੇ ਪਹੁੰਚਦੇ ਦਿਨ ਦਾ ਚੜ੍ਹਾਅ ਹੋ ਗਿਆ। ਰਾਜੇ ਦੇ ਦਰਬਾਰੀਆਂ ਦੇ ਕੋਲ ਗਏ ਤੇ ਜਾ ਕੇ ਕਿਹਾ, ਰਾਜੇ ਨੂੰ ਮਿਲਣਾ ਹੈ। ਤੇ ਕਹਿੰਦੇ ਹੁਣ ਦਰਬਾਰੀਆਂ ਨੂੰ ਪਤਾ ਸੀ ਵੀ ਰਾਜਾ ਦਾਨ ਪੁੰਨ ਕਰਦਾ ਹੈ ਤੇ ਸੰਤ ਫਕੀਰਾਂ ਦੀ ਬੜੀ ਜ਼ਿਆਦਾ ਆਓ ਭਗਤ ਕਰਦਾ ਹੈ। ਤੇ ਉਹਨਾਂ ਨੇ ਕੀ ਕੀਤਾ ਕਿ ਸੰਤ ਜੀ ਨੂੰ ਸਿੱਧਾ ਹੀ ਰਾਜੇ ਦੇ ਕੋਲ ਭੇਜ ਦਿੱਤਾ। ਹੁਣ ਰਾਜੇ ਨੂੰ ਮਿਲਣਾ ਸੀ ਤੇ ਉਸ ਰਾਜੇ ਨੂੰ ਘੋੜਿਆਂ ਦਾ ਬੜਾ ਜ਼ਿਆਦਾ ਸ਼ੌਂਕ ਸੀ। ਰਾਜੇ ਨੇ ਬੜੇ ਸਾਰੇ ਘੋੜੇ ਰੱਖੇ ਹੋਏ ਸਨ। ਜਦੋਂ ਸੰਤ ਫਕੀਰ ਜੀ ਰਾਜੇ ਦੇ ਕੋਲ ਗਏ ਤਾਂ ਉਸ ਸਮੇਂ ਵੀ ਉਹ ਘੋੜਿਆਂ ਦੀ ਦੇਖ ਰੇਖ ਕਰਦਾ ਪਿਆ ਸੀ। ਜਦੋਂ ਸੰਤ ਫਕੀਰ ਰਾਜੇ ਦੇ ਕੋਲ ਗਏ ਤਾਂ ਜਾ ਕੇ ਕਿਹਾ, ਰਾਜਨ, ਮੈਂ ਤੇਰੇ ਬਾਰੇ ਬਹੁਤ ਸੁਣਿਆ ਹੈ ਵੀ ਤੂੰ ਦਾਨ ਪੁੰਨ ਕਰਦਾ ਹੈ ਤੇ ਮੈਂ ਤੇਰੇ ਤੋਂ ਦਾਨ ਲੈਣ ਆਇਆ ਵਾਂ। ਅੱਗੋਂ ਹੁਣ ਰਾਜਾ ਕਹਿੰਦਾ ਵੀ ਮੈਂ ਤਾਂ ਅੰਮ੍ਰਿਤ ਵੇਲੇ ਦਾਨ ਕਰਦਾ ਹਾਂ, ਹੁਣ ਮੇਰਾ ਦਰਬਾਰ ਦਾ ਸਮਾਂ ਹੋਣ ਵਾਲਾ ਹੈ ਤੇ ਇੱਥੇ ਮੈਂ ਵਿਅਸਤ ਹਾਂ, ਤੁਸੀਂ ਕੱਲ੍ਹ ਨੂੰ ਆਇਓ, ਕੱਲ੍ਹ ਨੂੰ ਮੈਂ ਤੁਹਾਨੂੰ ਜ਼ਰੂਰ ਦਾਨ ਕਰਾਂਗਾ। ਉਹਨੇ ਕਿਹਾ, ਨਹੀਂ ਰਾਜਾ, ਮੈਂ ਬੜੀ ਦੂਰੋਂ ਚੱਲ ਕੇ ਆਇਆ ਹਾਂ, ਮੈਂ ਰੋਜ਼-ਰੋਜ਼ ਨਹੀਂ ਆ ਸਕਦਾ। ਜੇਕਰ ਤੂੰ ਅੱਜ ਦਾਨ 'ਚ ਕੁਝ ਦੇ ਸਕਦਾ ਹੈ ਤਾਂ ਮੈਨੂੰ ਦੇ ਦੇ, ਮੈਂ ਰੋਜ਼-ਰੋਜ਼ ਤੇਰੇ ਦਰ ਤੇ ਨਹੀਂ ਆ ਸਕਦਾ।
ਹੁਣ ਉਹਨਾਂ ਨੇ ਕਿਹਾ ਵੀ ਨਹੀਂ, ਵੀ ਇਸ ਸਮੇਂ ਤਾਂ ਮੇਰੇ ਕੋਲ ਕੁਝ ਵੀ ਨਹੀਂ ਹੈ, ਕਿਉਂਕਿ ਰਾਜੇ ਨੇ ਸ਼ਾਹੀ ਵਸਤਰ ਵੀ ਨਹੀਂ ਸਨ ਪਾਏ ਹੋਏ ਤੇ ਸ਼ਾਹੀ ਜੋ ਆਭੂਸ਼ਣ ਹੁੰਦੇ ਹਨ ਉਹ ਵੀ ਨਹੀਂ ਸਨ ਪਹਿਨੇ ਹੋਏ। ਤਾਂ ਇਸ ਸਮੇਂ ਰਾਜੇ ਕੋਲ ਕੁਝ ਵੀ ਨਹੀਂ ਸੀ ਜੋ ਉਹ ਉਸ ਸੰਤ ਫਕੀਰ ਜੀ ਨੂੰ ਦੇ ਸਕਦਾ। ਪਰ ਸੰਤ ਜੀ ਕਹਿੰਦੇ ਵੀ ਨਹੀਂ ਰਾਜਨ, ਜੇ ਤੂੰ ਕੁਝ ਦੇਣਾ ਹੈ ਤਾਂ ਹੁਣੇ ਦੇ, ਨਹੀਂ ਤਾਂ ਮੇਰੇ ਕੋਲੋਂ ਬਾਰ-ਬਾਰ ਨਹੀਂ ਆਇਆ ਜਾਂਦਾ। ਫਕੀਰ ਦਾ ਇਹ ਹੱਠ ਵੇਖ ਕੇ ਰਾਜਾ ਬੜਾ ਜ਼ਿਆਦਾ ਗੁੱਸੇ ਹੋਇਆ। ਇੱਕ ਦਰਬਾਰੀ ਨੇ ਹੱਸ ਕੇ ਕਿਹਾ, ਰਾਜਾ ਜੇ ਜ਼ਿਆਦਾ ਜਿੱਦ ਕਰਦਾ ਪਿਆ ਹੈ ਨਾ, ਤਾਂ ਆਹ ਦੇਖੋ ਤੁਹਾਡੇ ਕੋਲ ਜਿਹੜੀ ਘੋੜਿਆਂ ਦੀ ਲਿੱਦ ਪਈ ਹੈ, ਇਹੀ ਬੱਠਲ ਭਰ ਕੇ ਤੇ ਇਸ ਨੂੰ ਦੇ ਦਿਓ। ਰਾਜੇ ਨੇ ਬਿਨਾਂ ਸੋਚੇ ਸਮਝੇ ਜਿਹੜਾ ਬੱਠਲ ਲਿੱਦ ਦਾ ਭਰਿਆ ਹੋਇਆ ਸੀ ਸੰਤ ਫਕੀਰ ਦੀ ਝੋਲੀ 'ਚ ਪਾ ਦਿੱਤਾ ਤੇ ਸੰਤ ਫਕੀਰ ਬੜੀ ਖੁਸ਼ੀ-ਖੁਸ਼ੀ ਲੈ ਕੇ ਤੇ ਉਸ ਨੂੰ ਚਲੇ ਗਏ। ਜਦੋਂ ਲੈ ਕੇ ਚਲੇ ਗਏ ਨਾ, ਤਾਂ ਹੁਣ ਉਹ ਰਾਜਾ ਉਸ ਨੂੰ ਭੁੱਲ ਗਿਆ। ਹੁਣ ਉਹ ਜਿਹੜੇ ਸੰਤ ਫਕੀਰ ਸਨ ਉਹ ਨਗਰ ਤੋਂ ਬਾਹਰ ਆਪਣੀ ਝੌਂਪੜੀ ਵਿੱਚ ਰਿਹਾ ਕਰਦੇ ਸਨ। ਪਹਿਲਾਂ ਬਹੁਤ ਸਾਰਾ ਏਰੀਆ ਜਿਹੜਾ ਸੀ ਉਹ ਜੰਗਲਾਂ ਦੇ ਵਿੱਚ ਹੀ ਹੁੰਦਾ ਸੀ ਤੇ ਨਾਲ ਹੀ ਇੱਕ ਵੱਡਾ ਜੰਗਲ ਵੀ ਲੱਗਦਾ ਸੀ। ਕਹਿੰਦੇ ਸੰਤ ਫਕੀਰ ਨੇ ਉਹ ਜਿਹੜੀ ਲਿੱਦ ਸੀ ਉਹ ਆਪਣੀ ਝੌਂਪੜੀ ਦੇ ਬਾਹਰ ਲਿਆ ਕੇ ਰੱਖ ਦਿੱਤੀ ਤੇ ਆਪ ਅੰਦਰ ਚਲਾ ਗਿਆ। ਉਸ ਦੀ ਘਰਵਾਲੀ ਨੇ ਕਿਹਾ ਵੀ ਕੀ ਗੱਲ, ਰਾਜੇ ਨੇ ਕੁਝ ਨਹੀਂ ਦਿੱਤਾ ਦਾਨ ਵਿੱਚ? ਉਹਨੇ ਕਿਹਾ ਕਿ ਨਹੀਂ ਭਾਗਵਾਨੇ, ਉਹਨੇ ਦਿੱਤਾ ਤਾਂ ਹੈ, ਪਰ ਮੈਂ ਉਹ ਬਾਹਰ ਰੱਖ ਆਇਆ ਹਾਂ, ਅੱਜ ਤੋਂ ਬਾਅਦ ਮੈਂ ਨਹੀਂ ਜਾਵਾਂਗਾ। ਦਾਨ ਵਿੱਚ ਜੋ ਵੀ ਮਿਲੇ ਇੱਜ਼ਤ ਮਾਣ ਨਾਲ ਲਿਆ ਕੇ ਰੱਖ ਦਿੱਤਾ। ਕੋਈ ਨਾ, ਹੁਣ ਮਾੜੇ ਦਿਨ ਚੱਲਦੇ ਨੇ, ਆਪੇ ਪਰਮਾਤਮਾ ਚੰਗੇ ਵੀ ਕਰਨਗੇ। ਇੰਨਾ ਕਹਿ ਕੇ ਤੇ ਸੰਤ ਫਕੀਰ ਨਾਮ ਜਪਣ ਲੱਗ ਗਏ। ਕਹਿੰਦੇ ਹੌਲੀ ਹੌਲੀ ਜਿਹੜਾ ਸਮਾਂ ਸੀ ਉਹ ਲੰਘਣ ਲੱਗਾ। ਕਹਿੰਦੇ ਉਹ ਰਾਜੇ ਨੂੰ ਨਾ ਵੱਖ-ਵੱਖ ਪਸ਼ੂ ਪੰਛੀ ਲਿਆ ਕੇ ਤੇ ਆਪਣੇ ਬਾਗ ਵਿੱਚ ਰੱਖਣ ਦਾ ਬੜਾ ਸ਼ੌਂਕ ਸੀ। ਅੱਜ ਨਾ ਉਹ ਪਸ਼ੂ ਪੰਛੀ ਫੜਦੇ ਫੜਦੇ ਜੰਗਲ ਦੇ ਵਿੱਚ ਕਾਫੀ ਅੱਗੇ ਚਲਾ ਗਿਆ। ਜਿਵੇਂ ਜਿਵੇਂ ਅਗਾਂਹ ਜਾਈ ਜਾਵੇ, ਉਹ ਦੇਖੀ ਜਾਵੇ ਵੀ ਜੰਗਲ 'ਚ ਕੋਈ ਘੋੜਾ ਤਾਂ ਦਿਸਦਾ ਨਹੀਂ, ਪਰ ਆਸੇ-ਪਾਸੇ ਸਿਰਫ ਤੇ ਸਿਰਫ ਇੱਥੇ ਲਿੱਦ ਹੀ ਪਈ ਹੋਈ ਹੈ, ਇੱਥੇ ਇੰਨੇ ਘੋੜੇ ਕਿਵੇਂ ਆ ਸਕਦੇ ਨੇ? ਉਹ ਸੰਤ ਫਕੀਰ ਵਾਲੇ ਪਾਸੇ ਆ ਗਏ। ਉੱਥੇ ਆ ਕੇ ਤੇ ਦੇਖਦੇ ਨੇ ਵੀ ਬੜਾ ਵੱਡਾ ਕਿੱਲੇ ਦਾ ਢੇਰ ਲੱਗਿਆ ਹੁੰਦਾ ਆ। ਸੰਤ ਜੀ ਨੂੰ ਨਮਸਕਾਰ ਕੀਤੀ ਤੇ ਬੈਠ ਕੇ ਕਹਿੰਦੇ, ਸੰਤ ਫਕੀਰ ਜੀ, ਤੁਸੀਂ ਕਿੰਨੇ ਕੁ ਘੋੜੇ ਰੱਖੇ ਹੋਏ ਨੇ ਕਿ ਜੰਗਲ ਤਾਂ ਅੱਧਾ ਹਿੱਸਾ ਲਿੱਦ ਦੇ ਨਾਲ ਹੀ ਭਰਿਆ ਹੋਇਆ ਹੈ? ਉਹਨੇ ਕਿਹਾ, ਜੀ ਮੈਂ ਕੋਈ ਘੋੜਾ ਨਹੀਂ ਰੱਖਿਆ ਹੋਇਆ, ਇਹ ਤੇ ਇੱਕ ਰਾਜਾ ਹੈ, ਉਸ ਰਾਜੇ ਨੇ ਮੈਨੂੰ ਘੋੜੇ ਦੀ ਲਿੱਦ ਦਾਨ ਕੀਤੀ ਸੀ, ਪਰ ਸ਼ਾਇਦ ਰਾਜਾ ਇਹ ਭੁੱਲ ਗਿਆ ਵੀ ਜਦੋਂ ਆਪਾਂ ਕਿਸੇ ਨੂੰ ਦਾਨ ਕਰਦੇ ਹਾਂ ਤਾਂ ਉਹ ਦਾਨ ਅਗਲੇ ਦਿਨ ਦੁੱਗਣਾ ਹੋ ਜਾਂਦਾ ਹੈ ਤੇ ਕਈ ਗੁਣਾ ਹੋ ਜਾਂਦਾ ਹੈ, ਭਾਵ 10 ਗੁਣਾ, 100 ਗੁਣਾ।
ਇੰਨਾ ਜ਼ਿਆਦਾ ਹੋ ਜਾਂਦਾ ਹੈ, ਅਗਲੇ ਦਿਨ ਵਿਆਜ ਲੱਗ ਕੇ ਫਿਰ ਹੋਰ ਕਈ ਗੁਣਾ ਹੋ ਜਾਂਦਾ ਹੈ ਤੇ ਉਹਦਾ ਦਿੱਤਾ ਦਾਨ ਹੀ ਉਹ ਕਈ ਗੁਣਾ ਹੋ ਗਿਆ। ਜਦੋਂ ਤੇ ਆਪਾਂ ਉਹ ਦਾਨ ਦੀ ਵਰਤੋਂ ਕਰ ਲੈਂਦੇ ਆ, ਜਿਸ ਨੂੰ ਕੋਈ ਦਾਨ ਦਿੱਤਾ ਉਹਨੇ ਉਹਦੀ ਵਰਤੋਂ ਕਰ ਲਈ, ਫਿਰ ਤਾਂ ਆਪਾਂ ਨੂੰ ਪੁੰਨ ਮਿਲਦਾ ਹੈ, ਵਧੀਆ ਲੱਗਦਾ ਹੈ। ਪਰ ਜਦੋਂ ਅਗਲਾ ਉਸ ਦੀ ਵਰਤੋਂ ਨਾ ਕਰੇ ਤਾਂ ਉਹ ਚੀਜ਼ ਮੁੜ ਉਹਦੇ ਕੋਲ ਜਾਂਦੀ ਹੈ। ਰਾਜੇ ਨੇ ਜਦੋਂ ਇਹ ਗੱਲ ਸੁਣੀ ਤਾਂ ਫਕੀਰ ਜੀ ਦੇ ਪੈਰ ਫੜ ਲਏ, ਕਹਿੰਦੇ ਮੈਨੂੰ ਮਾਫ ਕਰ ਦਿਓ, ਇਹ ਤਾਂ ਮੈਂ ਗਲਤੀ ਕੀਤੀ ਸੀ। ਅੱਗੋਂ ਸੰਤ ਫਕੀਰ ਜੀ ਮੁਸਕਰਾ ਕੇ ਕਹਿੰਦੇ, ਫਿਰ ਖਾਣਾ ਤੇ ਤੈਨੂੰ ਹੀ ਪੈਣਾ। ਉਹ ਕਹਿੰਦਾ, ਜੀ ਇਹ ਨਹੀਂ ਮੈਂ ਖਾ ਸਕਦਾ, ਉਹ ਵੀ ਇੰਨੀ ਜ਼ਿਆਦਾ, ਇਹ ਤੇ ਕਈ ਜਨਮ ਲੱਗ ਜਾਣਗੇ। ਉਹ ਕਹਿੰਦੇ, ਕੋਈ ਨਾ, ਜੋ ਤੂੰ ਦਿੱਤਾ ਉਹ ਮੁੜ ਤੇਰੇ ਕੋਲ ਆਏਗਾ। ਤੈਨੂੰ ਪਤਾ ਹੀ ਹੈ ਆਪਾਂ ਜੋ ਚੀਜ਼ ਕਿਸੇ ਨੂੰ ਦਈਏ ਉਹ ਕਈ ਗੁਣਾ ਮੁੜ ਕੇ ਆਉਂਦੀ ਹੈ। ਕਿਸੇ ਨੂੰ ਸੁੱਖ ਦਵਾਂਗੇ ਤੇ ਉਹ ਕਈ ਗੁਣਾ ਹੋ ਕੇ ਮੁੜ ਕੇ ਤੁਹਾਡੇ ਕੋਲ ਆਏਗਾ, ਕਿਸੇ ਨੂੰ ਦੁੱਖ ਦਓਗੇ ਤਾਂ ਉਹ ਵੀ ਕਈ ਗੁਣਾ ਹੋ ਕੇ ਤੁਹਾਡੇ ਕੋਲ ਹੀ ਆਏਗਾ। ਧਰਤੀ ਵਿੱਚ ਇੱਕ ਬੀਜ ਬੀਜਦੇ ਹਾਂ ਤੇ ਉਹ ਕਿੰਨਾ ਵੱਡਾ ਦਰਖਤ ਬਣ ਕੇ ਆਪਾਂ ਨੂੰ ਫਲ ਦਿੰਦਾ ਹੈ। ਉਹਨੇ ਕਿਹਾ, ਜੀ ਇਹ ਗੱਲ ਤਾਂ ਹੈ, ਪਰ ਮੈਂ ਨਾ ਇਹ ਖਾ ਨਹੀਂ ਸਕਦਾ। ਸੰਤ ਫਕੀਰ ਕਹਿੰਦੇ, ਰਾਜਾ ਵੀ ਤੂੰ ਧਰਮੀ ਹੈ, ਮੈਂ ਤੇਰੇ ਬਾਰੇ ਬੜਾ ਸੁਣਿਆ, ਫਿਰ ਇਹਦਾ ਇੱਕੋ ਹੀ ਹੱਲ ਹੈ। ਕੱਲ ਨੂੰ ਤੂੰ ਕਰੀਂ ਵੀ ਜਿਹੜਾ ਤੇਰੇ ਦਰਬਾਰ ਦੇ ਵਿੱਚ ਜੋ ਤੂੰ ਰੱਖਿਆ ਹੋਇਆ ਨਾ ਸਲਾਹਕਾਰ, ਜਾਂ ਕਹਿ ਲਓ ਵੀ ਤੂੰ ਕੋਈ ਗਿਆਨੀ ਰੱਖਿਆ ਹੋਇਆ ਹੈ, ਉਹਦੀ ਜਿਹੜੀ ਧੀ ਹੈ ਉੱਥੋਂ ਉਹਨੂੰ ਸਾਰੇ ਨਗਰ ਦੇ ਸਾਹਮਣੇ ਖਿੱਚ ਕੇ ਤੇ ਆਪਣੇ ਘਰ ਲੈ ਜਾ। ਉਸ ਤੋਂ ਬਾਅਦ ਉਹਨੂੰ ਅਗਲੀ ਸਵੇਰ ਘੋੜੇ ਤੇ ਬਿਠਾ ਕੇ ਤੇ ਇੱਥੇ ਲੈ ਆਈਂ। ਉਹਨੇ ਕਿਹਾ, ਠੀਕ ਹੈ। ਉਹਨੂੰ ਲੱਗਾ ਵੀ ਰਾਜਾ ਪਹਿਲੀ ਵਾਰ ਸਾਡੇ ਘਰ ਆਇਆ। ਉਹਨੇ ਕਿਹਾ, ਆਪਣੀ ਧੀ ਨੂੰ ਬੁਲਾਓ। ਉਹਨੂੰ ਲੱਗਾ ਵੀ ਸ਼ਾਇਦ ਉਹਨੂੰ ਕੋਈ ਇਨਾਮ ਦੇਣਗੇ। ਜਦੋਂ ਧੀ ਨੂੰ ਬੁਲਾਇਆ ਤੇ ਉਹਨੂੰ ਬਾਹੋਂ ਫੜ ਕੇ ਤੇ ਲੈ ਕੇ ਦਰਬਾਰ ਵਿੱਚ ਚਲਾ ਗਿਆ। ਸਾਰੇ ਲੋਕੀ ਗੱਲਾਂ ਕਰਨ ਲੱਗ ਗਏ, ਕਹਿੰਦੇ ਵੀ ਇਹਨੇ ਤੇ ਮੁਖੌਟਾ ਪਾਇਆ ਹੋਇਆ ਸੀ ਵੀ ਮੈਂ ਚੰਗਾ ਵਾਂ, ਵੇਖ ਲਿਆ ਅੱਜ ਇਹਨੇ ਕੀ ਕਰਤੂਤ ਕੀਤੀ ਹੈ। ਜਦੋਂ ਉਹਨੂੰ ਮਹਿਲ 'ਚ ਲੈ ਕੇ ਗਏ ਨਾ, ਆਪਣੀ ਰਾਣੀ ਨੂੰ ਜਾ ਕੇ ਕਿਹਾ ਵੀ ਆਪਣੀਆਂ ਧੀਆਂ ਵਾਂਗ ਇਹਨੂੰ ਇੱਜ਼ਤ ਮਾਣ ਨਾਲ ਇੱਥੇ ਰੱਖੇ। ਉਹਨੇ ਕਿਹਾ ਵੀ ਠੀਕ ਹੈ। ਹੁਣ ਉਹਨੇ ਕਿੰਨਾ ਟਾਈਮ ਉੱਥੇ ਰੱਖਿਆ। ਅਗਲੀ ਸਵੇਰ ਉਹਨੂੰ ਸਾਜੋ ਸ਼ਿੰਗਾਰ ਕਰਕੇ ਘੋੜੇ ਤੇ ਬਿਠਾ ਕੇ ਉਹਨੂੰ ਨਾਲ ਲੈ ਕੇ ਤੇ ਸੰਤ ਫਕੀਰ ਕੋਲ ਗਏ। ਅਗਲੇ ਦਿਨ ਫਿਰ ਲੋਕ ਗੱਲਾਂ ਕਰਨ ਲੱਗ ਪਏ ਵੀ ਰਾਜਾ ਤੇ ਐਵੇਂ ਦਾ ਰਾਜਾ ਬਦਕਾਰ ਹੋ ਗਿਆ ਹੈ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕੀਤੀਆਂ। ਕਹਿੰਦੇ ਰਾਜਾ ਜਦੋਂ ਸੰਤ ਫਕੀਰ ਦੇ ਕੋਲ ਜਾਣ ਦਿਆ ਸੀ ਨਾ, ਉਹ ਦੇਖਦਾ ਵੀ ਉਹ ਜੰਗਲ ਦੇ ਵਿੱਚ ਜਿੰਨੇ ਹੀ ਲੇਦ ਦੇ ਢੇਰ ਲੱਗੇ ਹੋਏ ਸਨ ਉਹ ਸਾਰੇ ਹੀ ਖਾਲੀ ਹੋ ਗਏ ਨੇ, ਪਰ ਜਿਹੜਾ ਸੰਤ ਫਕੀਰ ਦੀ ਝੌਂਪੜੀ ਸੀ ਨਾ, ਉਹਦੇ ਬਾਹਰ ਇੱਕ ਛੋਟਾ ਜਿਹਾ ਢੇਰ ਹਜੇ ਵੀ ਪਿਆ ਸੀ। ਜਾ ਕੇ ਨਮਸਕਾਰ ਕੀਤੀ, ਕਹਿੰਦੇ ਸੰਤ ਫਕੀਰ ਜੀ ਦੱਸੋ ਵੀ ਹੁਣ ਆਹ ਜਿਹੜਾ ਢੇਰ ਹਜੇ ਵੀ ਪਿਆ ਹੈ। ਫਕੀਰ ਜੀ ਕਹਿੰਦੇ ਵੀ ਇਹਨੂੰ ਇੱਜ਼ਤ ਮਾਨ ਦੇ ਨਾਲ ਇਹਦੇ ਘਰ ਛੱਡ ਕੇ ਆਓ। ਤੇ ਉਸਨੇ ਇਦਾਂ ਹੀ ਕੀਤਾ ਤੇ ਉਸ ਲੜਕੀ ਨੂੰ ਉਸ ਪੂਰੇ ਇੱਜ਼ਤ ਮਾਨ ਦੇ ਨਾਲ ਉਸਦੇ ਘਰ ਛੱਡ ਕੇ ਆਏ ਤੇ ਸਾਰੀ ਗੱਲ ਉਹਦੇ ਪਿਤਾ ਜੀ ਨੂੰ ਦੱਸੀ। ਉਹਨਾਂ ਵੀ ਸਤਿਕਾਰ ਕੀਤਾ ਤੇ ਵਾਪਸ ਆ ਗਏ। ਕਹਿੰਦੇ ਵੀ ਹੁਣ ਇਹ ਢੇਰ ਪਿਆ ਸੀ, ਇਹ ਕਿਵੇਂ ਕਰੀਏ? ਕਹਿੰਦੇ ਵੀ ਜਿਹੜਾ ਤੂੰ ਢੇਰ ਤੇਰਾ ਜਿਹੜਾ ਸੀ ਉਹ ਲੋਕਾਂ ਨੇ ਖਾ ਲਿਆ। ਜਿੰਨੇ ਨਗਰ 'ਚ ਤੂੰ ਲੰਘਿਆ ਲੋਕਾਂ ਨੇ ਤੇਰੇ ਬਾਰੇ ਬੜੇ ਮਾੜੇ ਸ਼ਬਦ ਬੋਲੇ, ਤੇਰੀ ਨਿੰਦਿਆ ਕੀਤੀ ਤੇ ਤੇਰੇ ਹਿੱਸੇ ਦੀ ਜੋ ਗੰਦਗੀ ਸੀ ਉਹਨਾਂ ਨੇ ਆਪਣੇ ਮੂੰਹ ਦੇ ਵਿੱਚ ਪਾ ਲਈ। ਜਦੋਂ ਆਪਾਂ ਕਿਸੇ ਦੀ ਨਿੰਦਿਆ ਚੁਗਲੀ ਕਰਦੇ ਹਾਂ ਤਾਂ ਉਹਦੇ ਜਿਹੜੇ ਪਾਪ ਹੁੰਦੇ ਨੇ ਉਹ ਆਪਣੇ ਮੱਥੇ ਲੱਗ ਜਾਂਦੇ ਨੇ। ਤਾਂ ਇਹ ਤੇਰੇ ਪਾਪ ਉਹਨਾਂ ਦੇ ਮੱਥੇ ਚਲੇ ਗਏ ਨੇ। ਪਰ ਆ ਜਿਹੜਾ ਇੱਕ ਟੋਕਰਾ ਅਜੇ ਵੀ ਪਿਆ ਆ, ਇਸ ਨਗਰ ਦੇ ਵਿੱਚ ਇੱਕ ਮਨੁੱਖ ਉਹ ਆਪਣੇ ਹੱਥੀਂ ਜਿਹੜੀ ਉਹ ਕਿਰਤ ਕਰਦਾ ਹੈ, ਤਰਖਾਣ ਹੈ ਤੇ ਪਰਮਾਤਮਾ ਦਾ ਨਾਮ ਉਚਾਰਦਾ ਹੈ। ਉਹਨੇ ਨਾ ਤੇਰੇ ਵੱਲ ਦੇਖਿਆ, ਨਾ ਤੇਰੇ ਬਾਰੇ ਕੁਝ ਬੋਲਿਆ, ਤੇ ਤੂੰ ਉਹਨੂੰ ਖਵਾ ਸਕਦਾ ਹੈ, ਨਿੰਦਿਆ ਉਹਦੇ ਕੋਲੋਂ ਕਰਵਾ ਸਕਦਾ ਹੈ ਤੇ ਚਲਾ ਜਾ। ਉਹ ਉੱਠਦਾ ਹੈ ਤੇ ਉਹਦੇ ਕੋਲ ਚਲਾ ਜਾਂਦਾ ਹੈ, ਇੱਕ ਦਾਤਰੀ ਲੈ ਕੇ ਤੇ ਇੱਕ ਕੁਹਾੜੀ ਲੈ ਕੇ ਜਾਂਦਾ ਹੈ ਕਿ ਮੈਂ ਇਹਦੇ ਦਸਤਾ ਪਵਾਉਣਾ ਹੈ ਤੇ ਤੂੰ ਇਸ ਤੇ ਦਸਤਾ ਪਾ ਦੇ, ਜਿਹੜਾ ਲੱਕੜ ਦਾ ਹੁੰਦਾ ਹੈ। ਜਾ ਕੇ ਕਹਿਣ ਲੱਗਾ ਵੀ ਤੈਨੂੰ ਪਤਾ ਹੈ ਕਿ ਰਾਜੇ ਨੇ ਕੀ ਕਰਤੂਤ ਕੀਤੀ ਹੈ, ਆਪਾਂ ਉਸ ਨੂੰ ਕਿੱਡਾ ਧਰਮੀ ਸਮਝਦੇ ਸੀ, ਉਹ ਤੇ ਇੰਨਾ ਜ਼ਿਆਦਾ ਬੁਰਾ ਇਨਸਾਨ ਨਿਕਲਿਆ ਵੀ ਐਵੇਂ ਕਿੰਨਾ ਚਿਰ ਬੋਲਦਾ ਰਿਹਾ। ਉਹ ਆਪਣੇ ਹੱਥਾਂ ਨਾਲ ਤਾਂ ਕੰਮ ਕਰਦਾ ਪਿਆ ਸੀ, ਪਰ ਮੁਖ ਤੋਂ ਵਾਹਿਗੁਰੂ ਵਾਹਿਗੁਰੂ ਉਚਾਰਦਾ ਪਿਆ ਸੀ। ਕਹਿੰਦੇ ਇੱਕਦਮ ਮੂੰਹ ਉੱਤੇ ਕਰਕੇ ਹੱਸ ਕੇ ਕਹਿੰਦਾ, ਰਾਜਾ, ਉਹ ਜਿਹੜਾ ਟੋਕਰਾ ਹੈ ਨਾ ਲਿੱਦ ਦਾ, ਉਹ ਤੈਨੂੰ ਹੀ ਖਾਣਾ ਪੈਣਾ ਹੈ। ਜਦੋਂ ਉਹਨੇ ਇਹ ਗੱਲ ਸੁਣੀ ਤਾਂ ਉਹਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ। ਭੱਜਾ ਭੱਜਾ ਦੁਬਾਰਾ ਸੰਤ ਫਕੀਰ ਜੀ ਦੇ ਕੋਲ ਜਾ ਕੇ ਕਹਿੰਦਾ, ਫਕੀਰ ਜੀ, ਉਹਨੇ ਤਾਂ ਮੈਨੂੰ ਇਹ ਗੱਲ ਕਹੀ ਹੈ। ਤਾਂ ਫਕੀਰ ਜੀ ਕਹਿੰਦੇ, ਜੋ ਪਰਮਾਤਮਾ ਦਾ ਨਾਮ ਜਪਦੇ ਨੇ ਨਾ, ਉਹ ਫਿਰ ਆਪੇ ਜਾਣੀ ਜਾਣ ਹੋ ਜਾਂਦੇ ਨੇ। ਕਹਿੰਦੇ, ਸੰਤ ਜੀ ਫਿਰ ਦੱਸੋ ਹੁਣ ਇਹਦਾ ਕੀ ਕੀਤਾ ਜਾਵੇ? ਸੰਤ ਫਕੀਰ ਕਹਿੰਦੇ, ਹਰੇਕ ਜਿਹੜੀ ਚੀਜ਼ ਹੁੰਦੀ ਹੈ ਨਾ, ਉਹ ਜੁਗਤ ਨਾਲ ਹੀ ਮਿਲ ਜਾਂਦੀ ਹੈ। ਮਨੁੱਖ ਦੀ ਜ਼ਿੰਦਗੀ ਜਿੰਨੀਆਂ ਮਰਜ਼ੀ ਸਮੱਸਿਆਵਾਂ ਆਉਣ, ਠੰਡੇ ਮਨ ਨਾਲ ਸ਼ਾਂਤ ਹੋ ਕੇ ਵਾਹਿਗੁਰੂ ਅੱਗੇ ਅਰਦਾਸ ਕਰਕੇ ਸੋਚੇ ਨਾ, ਤਾਂ ਹਰੇਕ ਚੀਜ਼ ਦਾ ਹੱਲ ਹੈ। ਤੂੰ ਐਵੇਂ ਕਰ, ਇਹਨੂੰ ਨਾ ਅੱਗ ਲਾ ਦੇ, ਕਿਉਂਕਿ ਸੁੱਕੀ ਪਈ ਹੈ, ਜਦੋਂ ਸਵਾਹ ਬਣੇਗੀ ਤੇ ਉਹਨੂੰ ਪਾਣੀ ਵਿੱਚ ਘੋਲ ਕੇ ਤੇ ਪੀ ਜਾਵੀਂ। ਉਹਨੇ ਐਵੇਂ ਕੀਤਾ ਤੇ ਉਹਦਾ ਜਿੰਨੀ ਉਹ ਗੰਦਗੀ ਸੀ ਉਹ ਸਮਾਪਤ ਹੋ ਗਈ। ਕਹਿੰਦਾ, ਸੰਤ ਜੀ ਮੈਨੂੰ ਸਮਝ ਆ ਗਈ ਕਿ ਦਾਨ ਜਿਹੜਾ ਦਈਏ ਨਾ, ਪਰ ਭੁੱਲ ਕੇ ਵੀ ਐਸਾ ਦਾਨ ਕਦੇ ਨਾ ਦਿਓ ਜੋ ਅਗਲੇ ਦੀ ਵਰਤੋਂ ਵਿੱਚ ਨਾ ਹੋਵੇ।
ਇਹ ਦਾਨ ਆਪਾਂ ਨੂੰ ਪੁੰਨ ਦੀ ਥਾਂ ਪਾਪ ਹੀ ਦੇ ਸਕਦਾ ਹੈ। ਤੇ ਕਦੇ ਕਿਸੇ ਦੀ ਨਿੰਦਿਆ ਚੁਗਲੀ ਨਾ ਕਰੋ। ਜਦੋਂ ਆਪਾਂ ਕਿਸੇ ਦੀ ਨਿੰਦਿਆ ਚੁਗਲੀ ਕਰਦੇ ਹਾਂ, ਘਰ ਦੀ ਬਰਕਤ ਵੀ ਖਾਂਦੀ ਹੈ ਤੇ ਆਪਣੇ ਜਿਹੜੇ ਪੁੰਨ ਵੀ ਨੇ ਉਹ ਵੀ ਨਸ਼ਟ ਹੋ ਜਾਂਦੇ ਨੇ। ਫਿਰ ਸਾਧ ਸੰਗਤ ਜੀ, ਅੱਜ ਦੀ ਇਸ ਵੀਡੀਓ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸਿਓ। ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ। ਅਤੇ ਜੇਕਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਵੀ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।